ਸਰ, ਜਿਹੜਾ ਮੁੱਦਾ ਮੈਡਮ ਤੁਹਾਡੇ 5 ਵਾਰਡ ਤੋਂ ਰੁਪਿੰਦਰ ਕੌਰ ਨੇ ਬੋਲਿਆ, ਮੈਂ ਵਾਰਡ ਨੰਬਰ 7 ਤੋਂ ਆਉਂਦੀ ਹਾਂ ਤੇ ਇਹੀ ਬਰਸਾਤੀ ਪਾਣੀ ਦਾ ਮੁੱਦਾ ਜਿਹੜਾ ਹੈ, ਉਹੀ ਪਾਣੀ ਚੰਡੀਗੜ੍ਹ ਦਾ ਜਿਹੜਾ ਪਾਣੀ ਹੈ, ਉਹ ਸਾਡੇ ਦੋ ਫੇਜ਼ ਤੋਂ ਚਾਰ ਫੇਜ਼ ਹੁੰਦਾ ਹੋਇਆ ਲਾਸਟ ਵਿੱਚ ਪੰਜ ਫੇਜ਼ ਵਿੱਚ ਆ ਕੇ ਸਟਕ ਹੁੰਦਾ ਹੈ। ਮੇਅਰ ਸਾਹਿਬ ਚੰਗੀ ਤਰ੍ਹਾਂ ਜਾਣੂ ਨੇ ਇਸ ਚੀਜ਼ ਦੇ ਔਰ ਉਹੀ ਗੱਲ ਆਉਂਦੀ ਹੈ ਕਿ ਅਸੀਂ ਪ੍ਰਾਪਰਟੀ ਟੈਕਸ ਦੀ ਗੱਲ ਤਾਂ ਕਰਦੇ ਹਾਂ, ਪਰ ਸਰ ਤੁਹਾਨੂੰ ਮੈਂ ਦੱਸਣਾ ਚਾਹਾਂਗੀ ਕਿ 10 ਮਰਲੇ ਸਾਡਾ ਮੇਰਾ ਪੈਂਦਾ ਵੀ ਇਹਦੇ ਵਿੱਚ 14 1551 ਤੋਂ ਲੈ ਕੇ 1803 ਤੱਕ ਦਾ ਏਰੀਆ ਹੈ। ਉਹ ਲੋਕ 80% ਲੋਕ ਜਿਹੜੇ ਉਹ ਕਹਿੰਦੇ ਅਸੀਂ ਕੋਠੀਆਂ ਵੇਚ ਕੇ ਚਲਾ ਜਾਵਾਂਗੇ, ਕਿਉਂਕਿ ਸਰ ਤੁਸੀਂ ਆ ਕੇ ਪਰਸਨਲ ਵਿਜ਼ਿਟ ਕਰਨਾ, ਮੇਅਰ ਸਾਹਿਬ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਉਹ ਸਾਡਾ ਪਾਣੀ ਜਦੋਂ ਬਰਸਾਤ ਆਉਂਦੀ ਹੈ, ਮੈਂ ਖੁਦ ਗੋਡੇ ਗੋਡੇ ਤੱਕ ਪਾਣੀ ਹੁੰਦਾ, ਮੈਂ ਖੁਦ ਖੜਦੀ ਹਾਂ ਉੱਥੇ ਜਾ ਕੇ। ਮੈਂ ਤੁਹਾਨੂੰ ਆਪਣੀ ਪਿਕਚਰ ਸ਼ੇਅਰ ਕਰਾਂਗੀ ਔਰ ਐਡਾ ਮੁਸ਼ਕਿਲ ਹੋ ਰਹੀ ਹੈ, ਲੋਕ ਆਪਣਾ ਘਰ ਜੋ ਹੈ ਉਹ ਵੇਚ ਕੇ ਜਾ ਰਹੇ ਨੇ। ਰਵਿੰਦਰ ਮੈਡਮ ਨੇ ਕੌਜ਼ਵੇ ਦੀ ਗੱਲ ਕੀਤੀ ਸੀ, ਬਿਲਕੁਲ ਮੈਂ ਮੇਅਰ ਸਾਹਿਬ ਦਾ thanks ਕਰਨਾ ਚਾਹਾਂਗੀ ਕਿ ਇੱਕ ਸਾਡਾ ਉਹ ਕੌਜ਼ਵੇ ਬਣਿਆ, ਉਹ ਮੇਰੇ ਕੁਆਟਰ ਸਰ ਐਚਈ ਦੇ ਪੈਂਦੇ ਹੈ, ਉਹਨਾਂ ਦਾ ਬਚਾਅ ਹੋਇਆ ਹੈ, ਪਰ 10 ਮਰਲੇ ਦਾ ਜਿਹੜਾ ਉਹ ਅੱਗੇ ਪਾਣੀ ਕਿਤੇ ਜਾਂਦਾ ਹੀ ਨਹੀਂ ਹੈ, ਕਿਉਂਕਿ ਸਾਡੀ ਜਿਹੜੀਆਂ ਸੜਕਾਂ ਹੈ ਉਹ ਬਹੁਤ ਉੱਚੀਆਂ ਹੋ ਚੁੱਕੀਆਂ ਨੇ ਮੇਨ ਦੀਆਂ ਔਰ ਜਿਹੜੇ ਕੋਠੀਆਂ ਪੈਂਦੀਆਂ ਹੈ ਉਹ ਨੀਚੇ ਹੈ। ਉਹ ਸਾਰਾ ਪਾਣੀ ਚਾਹੇ ਉਹ ਸਰ 3v2 ਤੋਂ ਆ ਰਿਹਾ, ਚਾਹੇ ਉਹ 4 ਫੇਜ਼ ਤੋਂ ਆ ਰਿਹਾ, ਇਹ ਤੋਂ ਇਸ ਕਰਕੇ ਇਹ ਪਾਣੀ ਜਿਹੜਾ ਕਿਉਂਕਿ ਇਸ ਵਾਰ ਵੀ ਇਹੀ ਮੁੱਦਾ ਉੱਠਣ ਵਾਲਾ ਹੈ, ਲੋਕ ਬਹੁਤ ਪਰੇਸ਼ਾਨ ਹੋ ਚੁੱਕੇ ਨੇ ਔਰ ਸਾਡੀਆਂ ਵੈਸੇ ਕਾਫੀ ਕੋਠੀਆਂ ਜਿਹੜੀਆਂ ਖਾਲੀ ਹੋ ਚੁੱਕੀਆਂ ਨੇ। ਇੱਕ ਸਰ ਛੋਟਾ ਜਿਹਾ ਮੁੱਦਾ ਹੋ ਰਿਹਾ, ਕਿਉਂਕਿ ਸਾਰੀਆਂ ਭੈਣ ਭਰਾਵਾਂ ਨੇ ਬੋਲਣਾ ਹੈ, ਸਿਰਫ ਅੱਧਾ ਮਿੰਟ ਚਾਹੀਦਾ। ਸਰ, ਮੇਰੇ ਖਿਆਲ 'ਚ ਇਹ ਸਾਰਿਆਂ ਦਾ ਸਾਂਝਾ ਮੁੱਦਾ ਹੈ ਡੌਗੀਜ਼ ਦਾ, ਕੁੱਤੇ ਕੱਟਣ ਦਾ। ਇਹ ਫਿਰ ਆਪਾਂ ਕਹਾਂਗੇ ਕਿ ਮਤਲਬ ਕਾਰਪੋਰੇਸ਼ਨ ਜਿਹੜੀ ਹੈ, ਹਾਂ ਮੈਂ ਉਹੀ ਕਹਿ ਰਹੀ ਸਰ, ਮਤਲਬ ਮੈਕਸਿਮਮ ਮੈਂ ਇਹ ਸਰ ਸਾਰੇ 50 ਦੇ 50 ਵਾਰਡਾਂ ਦਾ ਹੀ ਕੁੱਤਿਆਂ ਦਾ ਮੁੱਦਾ ਹੈ ਔਰ ਇਹਦੇ ਵਿੱਚ ਧਿਆਨ ਦਿੱਤਾ ਜਾਏ ਔਰ ਕੁੱਤੇ ਸਰ ਪੂਰੀ ਤਰ੍ਹਾਂ ਦੇ ਨਾਲ ਚੰਗੀ ਤਰ੍ਹਾਂ ਕਿਸੇ ਨੂੰ ਛੱਡਦੇ ਹੀ ਨਹੀਂ, ਉਹਨਾਂ ਨੇ ਆਪਣਾ ਆਪਣਾ ਏਰੀਆ ਮਲੱਕਿਆ ਹੋਇਆ ਹੈ। ਮੈਂ ਤੁਹਾਡਾ ਬਹੁਤ thanks ਕਰਦੀ ਹਾਂ, ਤੁਸੀਂ ਬੜੇ ਧਿਆਨ ਨਾਲ ਮੇਅਰ ਸਾਹਿਬ ਨੇ ਗੱਲ ਸੁਣੀ ਹੈ, ਸਾਡੇ ਕਮਿਸ਼ਨਰ ਸਾਹਿਬ ਨੇ।
ਕਮਿਸ਼ਨਰ ਸਰ, ਮੈਂ ਇਹ ਜਿਹੜੇ ਬਲਜੀਤ ਮੈਡਮ ਜੀ ਦੱਸਦੇ ਆ, ਇਹ ਪੁਰਾਣੀਆਂ ਪਾਈਪਾਂ ਪਈਆਂ ਹੋਈਆਂ ਸਰ।
Thank you.
ਡੀਸੈਲਟਿੰਗ ਦਾ ਕੰਮ ਕਿਤੇ ਸ਼ਹਿਰ 'ਚ ਨਹੀਂ ਹੋਇਆ ਵਾ ਜੀ। ਜੇ ਡੀਸੈਲਟਿੰਗ ਦਾ ਕੰਮ ਇਹ ਪਾਈਪਾਂ ਰਾਹੀਂ ਹੋ ਜਾਵੇ ਤੇ ਹੋ ਸਕਦਾ ਪਾਣੀ ਦੀ ਨਿਕਾਸੀ ਹਮੇਸ਼ਾ ਆਰਾਮ ਨਾਲ ਜਾ ਸਕਦੀ ਆ। ਕਿਉਂ ਅੱਜ ਤੱਕ ਪਿਛਲੀਆਂ ਸਰਕਾਰਾਂ ਨੇ ਕਿਸੇ ਨੇ ਵੀ ਡੀਸੈਲਟਿੰਗ ਦਾ ਕੰਮ ਨਹੀਂ ਕੀਤਾ ਹੈਗਾ, ਪਰ ਹੁਣ ਅਸੀਂ ਇਹ ਆਵਾਜ਼ ਚੁੱਕਦੇ ਹਾਂ ਕਿ ਡੀਸੈਲਟਿੰਗ ਦਾ ਇਹ ਆਪਣਾ ਜਿਹੜੇ ਡਰੇਨ ਵਾਟਰਾਂ ਦਾ ਹੈਗਾ, ਇਹ ਸਾਰੀਆਂ ਕਲੋਜ਼ ਪਈਆਂ ਹੈਗੀਆਂ, ਲੋਕਾਂ ਨੇ ਮਕਾਨ ਵੀ ਬਣਾਏ ਆ, ਉਹਨਾਂ ਦੇ ਕਟਿੰਗ ਵੀ ਇਹ ਸਾਰੇ ਜੀ, ਇਹਨਾਂ ਦੀ ਡੀਸੈਲਟਿੰਗ ਕਰਾਈ ਜਾਵੇ ਪੂਰੇ ਸ਼ਹਿਰ ਦੀ ਜੀ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਬਰਸਾਤੀ ਪਾਣੀ ਦਾ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪੈਣਾ। ਇੱਕ ਸਰ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਜੀ, ਮੇਰਾ ਏ ਰੋਡ ਤੇ ਬੀ ਰੋਡ ਐਂਡ ਪਾਰਕਾਂ ਦੀ ਸਫਾਈ ਦਾ ਬਿਲਕੁਲ ਮਾੜਾ ਹਾਲ ਆ ਜੀ। ਪਰ ਮੈਂ ਜਦੋਂ ਐਸਸੀ ਐਕਸੀਅਨ ਸਾਹਿਬ ਨੂੰ ਵੀ ਕਈ ਵਾਰੀ ਆ ਕੇ ਕੰਪਲੇਨ ਕਰ ਚੁੱਕੀ ਹਾਂ ਵੀ ਮੇਰੇ ਪਾਰਕਾਂ ਦੀ ਸਫਾਈ ਬਿਲਕੁਲ ਨਹੀਂ ਹੁੰਦੀ। ਜਦੋਂ ਵੀ ਮੈਨੂੰ ਕਰਾਣੀ ਪੈਂਦੀ ਹੈ, ਫੋਨ ਕਰਕੇ ਮੈਨੂੰ ਕਹਿਣਾ ਪੈਂਦਾ, ਪਰ ਜਦੋਂ ਮੈਂ ਰਜਿਸਟਰ ਮੰਗਾ ਕੇ ਦੇਖਿਆ ਗਿਆ ਕਿ ਮੈਨੂੰ ਇਹ ਪਤਾ ਲੱਗਿਆ ਹੈਗਾ ਕਿ 6 ਫੇਜ਼ ਤੋਂ ਕੋਈ ਐਮਸੀ ਹੈ ਜੀ ਮੇਰੇ ਸਾਈਨ ਕਰ ਰਿਹਾ ਜੀ। ਪਾਰਕਾਂ ਦੀ ਸਫਾਈ ਨਹੀਂ ਹੋ ਰਹੀ, ਮੈਨੂੰ ਪਤਾ ਵੀ ਨਹੀਂ ਹੈਗੇ ਓਕੇ ਓਕੇ ਕਰਕੇ ਜੀ ਸਾਈਨ ਕੌਣ ਕਰਦਾ, ਇਹਦੀ ਇਨਕੁਆਇਰੀ ਕੀਤੀ ਜਾਵੇ ਜੀ।
ਹਾਂਜੀ, ਮੇਅਰ ਸਾਹਿਬ, ਮੇਅਰ ਸਾਹਿਬ।
ਮੇਅਰ ਸਾਹਿਬ, ਇੱਕ ਆਪਾਂ ਨੇ ਮਤਾ ਪਾਇਆ ਸੀ ਵੀ ਜਿਹੜਾ ਵੀ ਕੋਈ ਕੰਮ ਕੰਪਲੀਟ ਹੁੰਦਾ, ਠੇਕੇਦਾਰ।
ਸਾਡੇ ਕੁੰਬੜੇ ਪਿੰਡ 'ਚ ਪਹਿਲਾਂ ਸਾਡੇ ਕੋਲ 8 ਬੰਦੇ ਸੀਗੇ ਜੀ, ਨਹੀਂ ਕਰ ਪਾਉਂਦੇ। ਔਰ ਇੱਕ ਸਭ ਤੋਂ ਵੱਡਾ ਮੁੱਦਾ ਉੱਥੇ ਵੀ ਸਾਨੂੰ ਇਹੀ ਨਹੀਂ ਬੰਦੇ ਮਿਲੇ ਜਿਹੜੇ ਸਟਾਰਮ ਵਾਟਰ ਪੈ ਗਿਆ, ਜਿਹੜੇ ਰੋਡ ਗਲੀਆਂ ਕਰਦੇ ਆ ਉਹ ਬੰਦੇ ਦੋ ਚਾਰ ਬੰਦੇ, ਦੋ ਬੰਦੇ ਐ।